ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ ਨਾਲ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ ਤੁਹਾਡੇ ਨਾਲ। ਵੀਹ, ਇੱਕੀ ਅਤੇ ਬਾਈ ਤਿੰਨ ਦਿਨ ਪੰਜਾਬ ਦਾ ਮੌਸਮ ਨਵੰਬਰ ਮਹੀਨੇ ਵਿੱਚ ਕਿਵੇਂ ਦਾ ਰਹੇਗਾ, ਕਿਉਂਕਿ ਤਾਜ਼ਾ ਹਾਲਾਤ ਜਿਹੜੇ ਦੇਖੇ ਜਾਣ ਹੁਣ ਥੋੜ੍ਹੇ ਜਿਹੇ ਗਰਮੈਸ਼ ਵਾਲੇ ਬਣਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਬੱਦਲਵਾਈ ਪੰਜਾਬ ਦੇ ਉੱਪਰੋਂ ਲੰਘੀ ਹੈ, ਪਰ ਹੁਣ ਜੋ ਹਾਲਾਤ ਨੇ ਉਹ ਨੋਰਮਲ ਨੇ, ਕੋਈ ਤਕੜੀ ਬੱਦਲਵਾਈ ਪੰਜਾਬ ਦੇ ਨੇੜੇ ਤੇ ਦਿਖਾਈ ਨਹੀਂ ਦੇ ਰਹੀ। ਅਗਰ ਸਾਊਥ ਵਾਲੇ ਪਾਸੇ ਦੇਖਿਆ ਜਾਵੇ, ਜਿਹੜਾ ਬੰਗਾਲ ਦੀ ਖਾੜੀ ਵਿੱਚ ਤੂਫਾਨ ਸਿਸਟਮ ਬਣਿਆ ਸੀ, ਉਹ ਹੁਣ ਪੰਜਾਬ ਤੋਂ ਸੌਰੀ ਭਾਰਤ ਤੋਂ ਕਾਫੀ ਜ਼ਿਆਦਾ ਦੂਰ ਜਾ ਚੁੱਕਿਆ, ਜਿਹਦੇ ਸਿੱਟੇ ਵਜੋਂ ਹਲਚਲ ਜਿਹੜੀ ਮੱਧ ਭਾਰਤ ਤੱਕ ਬਣੀ ਹੋਈ ਸੀ ਉਹ ਹੁਣ ਸਾਫ਼ ਹੋ ਚੁੱਕੀ ਹੈ। ਅਸਮਾਨ ਵਿੱਚ ਗੰਧਲੇਪਨ ਦੀ ਅਗਰ ਗੱਲ ਕਰੀ ਜਾਵੇ ਤਾਂ ਲਗਭਗ ਆਲਮੋਸਟ ਭਾਰਤ ਦੇ ਇਹਨਾਂ ਹਿੱਸਿਆਂ ਤੱਕ ਇਹ ਜਿਹੜਾ ਵੈਸਟਰਨ ਡਿਸਟਰਬੈਂਸ ਦਾ ਇੱਕ ਗੰਧਲਾਪਣ ਜਿਹਾ ਹੁੰਦਾ ਉਹ ਹੁਣ ਮੌਜੂਦ ਹੈ, ਜਿਸ ਦੇ ਸਿੱਟੇ ਵਜੋਂ ਹਲਕੀ ਦਰਮਿਆਨੀ ਸਮੋਗ ਵਰਗਾ ਮਾਹੌਲ ਇਹਨਾਂ ਇਲਾਕਿਆਂ ਦੇ ਵਿੱਚ ਬਣਦਾ ਹੋਇਆ ਦਿਖਾਈ ਦੇ ਰਿਹਾ। ਪੂਰਬੀ ਕੁਛ ਕੁ ਇਲਾਕੇ ਅਤੇ ਸਾਊਥ ਦੇ ਕੁਛ ਕੁ ਇਲਾਕੇ ਜਿਹੜੇ ਨੇ ਉਹ ਫਿਲਹਾਲ ਸਾਫ਼ ਨੇ। ਓਵਰਆਲ ਪੰਜਾਬ ਦੀ ਗੱਲ ਕਰੀਏ ਤਾਂ ਮੌਸਮ ਠੀਕ ਹੈ। ਪਹਾੜਾਂ ਵਿੱਚ ਬਰਫ਼ਬਾਰੀ ਜਾਂ ਬੱਦਲਵਾਈ ਦੀਆਂ ਕਾਰਵਾਈਆਂ ਲਗਾਤਾਰ ਜਾਰੀ ਨੇ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਕੀ ਹਾਲਾਤ ਨੇ ਤੁਹਾਡੇ ਏਰੀਏ ਵਿੱਚ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਂਦੇ ਸਮਿਆਂ ਵਿੱਚ ਮੌਸਮ ਦੀ ਕੋਈ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਗੱਲ ਕਰਾਂਗੇ ਵੀਹ, ਇੱਕੀ ਅਤੇ ਬਾਈ ਤਰੀਕ ਦੇ ਮੌਸਮ ਦੀ ਤਾਂ ਹਾਲਾਤ ਫਿਲਹਾਲ ਠੀਕ ਨੇ, ਥੋੜ੍ਹੀ ਜਿਹੀ ਗਰਮੈਸ਼ ਵਧੀ ਹੈ। ਰਾਤ ਦੀ ਜਿਹੜੀ ਠੰਡ ਹੈ ਉਹਦੇ ਵਿੱਚ ਇੰਨੀ ਜ਼ਿਆਦਾ ਗਿਰਾਵਟ ਦੇਖਣ ਨੂੰ ਨਹੀਂ ਮਿਲੀ, ਕਿਉਂਕਿ ਬੱਦਲਵਾਈ ਦਾ ਮਾਹੌਲ ਸੀ। ਥੋੜ੍ਹੀ ਜਿਹੀ ਪੂਰਬ ਦੀ ਹਵਾ, ਥੋੜ੍ਹੀ ਜਿਹੀ ਪੱਛਮ ਦੀ ਹਵਾ ਲਗਾਤਾਰ ਪੰਜਾਬ ਦੇ ਵਿੱਚ ਚੱਲਣ ਦੇ ਕਾਰਨ ਬੀਤੀ ਕੱਲ੍ਹ ਬੇਸ਼ੱਕ ਚੰਗੀ ਧੁੱਪ ਲੱਗੀ ਹੈ, ਪਰ ਠੰਡ ਦਾ ਅਹਿਸਾਸ ਲਗਾਤਾਰ ਦਿਨ ਦੇ ਵੇਲੇ ਵੀ ਹੋ ਰਿਹਾ। ਦਿਨ ਦੀ ਅਗਰ ਗੱਲ ਕਰੀ ਜਾਵੇ ਤਾਂ ਐਵਰੇਜ ਤਾਪਮਾਨ ਪੱਚੀ ਤੋਂ ਛੱਬੀ ਡਿਗਰੀ ਦੇਖਣ ਨੂੰ ਮਿਲ ਰਿਹਾ। ਰਾਤ ਦੇ ਤਾਪਮਾਨ ਦੇ ਵਿੱਚ ਥੋੜ੍ਹਾ ਜਿਹਾ ਵਾਧਾ ਦੇਖਣ ਨੂੰ ਮਿਲਿਆ, ਜੋ ਤਾਪਮਾਨ ਨੌ ਦਸ ਡਿਗਰੀ ਆਏ ਸੀ ਉਹ ਐਵਰੇਜ ਹੁਣ ਨੌ ਤੋਂ ਗਿਆਰਾਂ ਡਿਗਰੀ ਦੇ ਵਿਚਕਾਰ ਨੇ। ਕਿਸੇ ਕਿਸੇ ਇਲਾਕੇ ਵਿੱਚ ਹਜੇ ਵੀ ਮੌਸਮ ਠੰਡਾ ਹੈ ਅਤੇ ਕਿਸੇ ਕਿਸੇ ਇਲਾਕੇ ਵਿੱਚ ਥੋੜ੍ਹੀ ਜਿਹੀ ਗਰਮੈਸ਼ ਵਧੀ ਹੈ। ਖਾਸ ਤੌਰ 'ਤੇ ਅਮਲੋ ਮਲੋਟ ਵਾਲੇ ਪਾਸੇ ਗੱਲ ਕਰ ਲਈਏ, ਅਬੋਹਰ ਵਾਲੇ ਪਾਸੇ ਗੱਲ ਕਰ ਲਈਏ, ਇਹ ਬੈਲਟ ਵਿੱਚ ਥੋੜ੍ਹੀ ਜਿਹੀ ਗਰਮੈਸ਼ ਵਧੀ ਹੈ, ਜਿਹਨੂੰ ਮਾਲਵਾ ਬੈਲਟ ਜਾਂ ਮਾਲਵੇ ਦਾ ਹਿੱਸਾ ਆਪਾਂ ਬੋਲਦੇ ਹਾਂ। ਬਾਕੀ ਓਵਰਆਲ ਉੱਤਰਲੇ ਪਾਸੇ ਆਪਾਂ ਦੇਖੀਏ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਲੁਧਿਆਣਾ, ਰੂਪਨਗਰ, ਮੋਹਾਲੀ, ਚੰਡੀਗੜ੍ਹ, ਇਹਦੇ ਵਿੱਚ ਤਾਪਮਾਨ ਹਲੇ ਵੀ ਘੱਟ ਹੀ ਨਜ਼ਰ ਆ ਰਿਹਾ ਹੈ। ਦੋ ਕੁ ਦਿਨ ਤਾਪਮਾਨ ਇਸੇ ਤਰੀਕੇ ਨਾਲ ਸਟੇਬਲ ਰਹੇਗਾ ਅਤੇ ਪੱਚੀ ਤਰੀਕ ਦੇ ਨੇੜੇ ਤੇੜੇ ਪਹੁੰਚਦੇ ਪਹੁੰਚਦੇ ਤਾਪਮਾਨ ਦੇ ਵਿੱਚ ਹੋਰ ਗਿਰਾਵਟ ਨਜ਼ਰ ਆਵੇਗੀ। ਠੰਡ ਦੇ ਹਾਲਾਤ ਹੋਰ ਜ਼ਿਆਦਾ ਬਣਦੇ ਹੋਏ ਦਿਖਾਈ ਦੇ ਰਹੇ ਨੇ। ਮੀਂਹ ਦੇ ਪੱਖ ਤੋਂ ਗੱਲ ਕਰੀਏ, ਆਉਂਦੇ ਦੋ ਤਿੰਨ ਦਿਨਾਂ ਵਿੱਚ ਕੋਈ ਮੀਂਹ ਦੀ ਉਮੀਦ ਨਹੀਂ ਹੈ। ਹੋ ਸਕਦਾ ਹੈ ਕਿ ਪੱਚੀ ਤਰੀਕ ਤੋਂ ਬਾਅਦ ਇੱਕਾ ਦੁੱਕਾ ਬੱਦਲਵਾਈਆਂ ਗੇੜਾ ਮਾਰਨ ਪੰਜਾਬ ਵੱਲ, ਪਰ ਕੋਈ ਖਾਸ ਉਮੀਦ ਫਿਲਹਾਲ ਬਣਦੀ ਨਜ਼ਰ ਨਹੀਂ ਆ ਰਹੀ। ਸ਼ਾਇਦ ਹੋ ਸਕਦਾ ਹੈ ਕਿ ਦਸੰਬਰ ਦੇ ਪਹਿਲੇ ਮਹੀਨੇ ਦੇ ਹਫ਼ਤੇ ਦੇ ਇੱਕ ਦੋ ਦਿਨਾਂ ਦੇ ਵਿੱਚ ਜਾਂ ਲਗਭਗ ਆਪਾਂ ਕਹਿ ਲਈਏ ਪਹਿਲੇ ਦਿਨਾਂ ਦੇ ਵਿੱਚ, ਜਾਣੀ ਕਿ ਪੰਦਰਾਂ ਤਰੀਕ ਤੱਕ ਕੁਛ ਹਲਚਲ ਮੀਂਹ ਦੀ ਪੱਖੋਂ ਦੇਖਣ ਨੂੰ ਮਿਲੇਗੀ। ਉਦੋਂ ਤੱਕ ਜੋ ਵੀ ਨਵੀਂ ਅਪਡੇਟ ਹੋਵੇਗੀ ਤੁਹਾਡੇ ਤੱਕ ਸਾਂਝੀ ਕਰਾਂਗੇ। ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ। ਮਿਲਦੇ ਅਗਲੀ ਵੀਡੀਓ ਵਿੱਚ ਜਲਦ। ਧੰਨਵਾਦ ਜੀ।